ਇਹਦੇ ਕੋਲ ਸਮਾਨ ਪਿਆ ਤਾਂ ਸਾਰਾ, ਉਹ ਸਮਾਨ ਚੱਕ ਲਈ ਗਏ ਇਹਦੇ।
ਜੀ।
ਸਾਰਾ ਸਮਾਨ ਇਹਦੇ ਵਾਲਾ ਚੱਕ ਲੈ ਗਏ, ਇੱਥੇ ਪਿਆ ਵਾ, ਇੱਧਰ ਪਿਆ ਤਾ।
ਪੀਜੀ ਦੇ ਪੈਕਟ ਦਸ ਹੈ।
ਆਹ ਸਾਰਾ ਇੱਥੇ ਦੇ ਲੈ ਗਏ, ਆਹ ਇੱਥੇ ਦੇ ਲੈ ਗਏ ਸਾਰਾ।
ਪੀਜੀ ਦੇ ਪੈਕਟ ਕਿੰਨੇ ਆ? ਇਹ ਅੱਠ ਅੱਠ
ਇੱਥੇ ਸ਼ੈਂਪੂ ਸ਼ੈਂਪੂ ਵਾਲੀ ਬੋਤਲਾਂ ਪਈਆਂ ਸੀਗੀਆਂ ਸਾਰੀਆਂ, ਸ਼ੈਂਪੂ ਦੀ ਬੋਤਲਾਂ ਲੈ ਗਏ। ਇੱਥੇ ਲੋਸ਼ਨ ਵਗੈਰਾ ਤੇ ਸਾਹਮਣੇ ਉਹਦੇ 'ਚ ਰੈੱਡ ਬੁੱਲ ਵਗੈਰਾ ਸਾਰੇ ਚੱਕ ਲੈ ਗਏ, ਸਾਰੇ ਖਾਲੀ।
ਸ਼ੈਂਪੂ ਦੇ ਦਿਓ ਭਾਈ, ਸ਼ੈਂਪੂ ਦਿੱਤੇ।
ਇੰਦਰ ਕੁਮਾਰ। ਸਵੇਰੇ ਜਦ ਅਸੀਂ ਦੁਕਾਨ 'ਤੇ ਆਏ ਹਾਂ, ਉਸ ਟਾਈਮ ਦੇਖਿਆ ਕਿ ਵੀ ਸ਼ਟਰ ਸਾਡਾ ਟੁੱਟਿਆ ਹੋਇਆ। ਜਦ ਖੋਲ੍ਹ ਕੇ ਦੇਖਿਆ ਤਾਂ ਐਲ ਈ ਡੀ ਵਗੈਰਾ ਗਿਆ, ਡੀ ਵੀ ਆਰ, ਕੈਮਰੇ ਕੂਮਰੇ ਸਾਰੇ ਪੱਟੇ ਹੋਏ ਸੀਗੇ। ਡੀ ਵੀ ਆਰ ਨਾਲ ਹੀ ਲੈ ਗਏ ਆਪਣੇ ਉਹ।
ਹੂੰ।
ਬਾਕੀ ਸਮਾਨ ਦਾ ਹਜੇ ਕੁਛ ਜ਼ਿਆਦਾ ਪਤਾ ਨਹੀਂ ਲੱਗ ਰਿਹਾ। ਜਿਹੜੀ ਜਿਹੜੀ ਚੀਜ਼ਾਂ ਖਾਲੀ ਹੋਈਆਂ, ਉੱਥੇ ਪਤਾ ਲੱਗ ਰਿਹਾ ਵੀ ਆਹ ਚੱਕ ਹੋ ਗਿਆ ਜੀ। ਬਾਕੀ ਜਿਹੜੇ ਆਪਣੇ ਉੱਧਰ ਦੇਸੀ ਘੀ ਵਗੈਰਾ ਪਿਆ ਸੀਗਾ, ਉਹ ਚੱਕ ਕੇ ਲੈ ਗਏ ਉਹ। ਜਿਹੜਾ ਸ਼ਟਰ ਸੀਗਾ, ਉਹ ਸਾਰਾ ਪੱਟ ਤਿਆ ਉਹਨਾਂ ਨੇ। ਹੋਰ ਤਾਂ ਮਤਲਬ ਇੱਦਾਂ ਹਜੇ ਹੋਏ ਸੀਗਾ ਆਪਣਾ ਤਾਂ ਕੈਮਰੇ, ਉਹ ਡੀ ਵੀ ਆਰ ਹੀ ਚੱਕ ਲੈ ਗਏ ਨਾ ਉਹ।
ਅ, ਜੀ। ਓਕੇ।
ਸਾਹਮਣੇ ਉਹ ਗਿੰਨੀ ਉਹਨਾਂ ਦੇ ਕੈਮਰੇ 'ਚ ਦੇਖਿਆ, ਉਹਨਾਂ ਦੇ ਉੱਥੇ ਇੱਕ ਆਟੋ ਹੈ ਔਰ ਇੱਕ ਕਾਰ ਹੈ, ਦੋ ਕਾਰ, ਦੋ ਮਤਲਬ ਦੋ ਵਾਹਨ ਆ ਉਹਨਾਂ ਕੋਲ। ਔਰ ਦੋਨ ਕਾਰ 'ਚ ਵੀਡੀਓ 'ਚ ਪਤਾ ਲੱਗ ਰਿਹਾ ਉਹ 'ਚ ਕਈ ਬੰਦੇ ਬੈਠੇ ਆ ਕਾਰ 'ਚ, ਔਰ ਜਿਹੜੇ ਆਟੋ ਵਾਲੇ ਸੀਗੇ ਉਹ ਆਪਣਾ ਕੰਮ ਕਰ ਰਹੇ ਆ ਚੋਰੀ ਵਾਲਾ, ਔਰ ਜਿਹੜੇ ਗੱਡੀ ਵਾਲੇ ਸੀਗੇ ਉਹ ਗੱਡੀ ਨੂੰ ਰੇਕੀ ਜਿੱਦਾਂ ਕਰ ਰਹੇ, ਘੁੰਮ ਰਹੇ ਆ, ਦੇਖ ਰਹੇ ਸੜਕ 'ਤੇ ਵੀ ਕੋਈ
ਬਸ ਸਰਫ ਦੇ ਸਾਬਣ ਕੱਢ
ਹੂੰ।
ਆ ਤਾਂ ਨਹੀਂ ਰਿਹਾ, ਕੋਈ ਜਾ ਤਾਂ ਨਹੀਂ ਰਿਹਾ। ਜਿੱਦਾਂ ਉਹ ਰੇਕੀ ਕਰ ਰਹੇ ਸੀਗੇ ਵੀ ਜਿੱਦਾਂ ਦੇਖ ਰਹੇ ਸੀਗੇ ਉਹ ਵੀ ਆਹ ਕੁਛ ਲੱਗਿਆ ਸਾਨੂੰ।
ਚੌਦਾਂ ਪੈਕਟ।
ਬਾਕੀ
ਕਿੰਨਾ ਕੁ ਨੁਕਸਾਨ ਲੱਗਦਾ ਵੀ ਜਿਹੜਾ ਤੁਹਾਡਾ ਹੋਇਆ?
ਕੋਈ ਗਿਣਤੀ ਨਹੀਂ ਹੈਗੀ ਜੀ। ਦੇਖੋ, ਜਿਹੜੀ ਮੋਟੀ ਮੋਟੀ ਆਈਟਮਾਂ ਸਿੱਧੇ ਹੀ ਪੰਜਾਹ ਸੱਠ ਹਜ਼ਾਰ ਨੁਕਸਾਨ ਤਾਂ ਹੀ ਕਰਕੇ, ਪੈਂਤੀ ਚਾਲੀ ਹਜ਼ਾਰ ਦੀ ਐਲ ਈ ਡੀ ਹੋ ਗਈ, ਪੰਦਰਾਂ ਵੀਹ ਹਜ਼ਾਰ ਦੇ ਕੈਮਰੇ ਹੋ ਗਏ।
ਹੂੰ।
ਬਾਕੀ ਜਿਹੜੇ ਹੋਰ ਸਮਾਨ ਸੀਗਾ, ਜਿੱਦਾਂ ਡੀਓ ਹੋ ਗਏ, ਸ਼ੈਂਪੂ ਹੋ ਗਏ, ਫੇਸ ਵਾਸ਼ ਹੋ ਗਏ, ਦੇਸੀ ਘੀ ਹੋ ਗਿਆ, ਇਹ ਜਿਹੜੀ ਚੀਜ਼ਾਂ ਸਾਨੂੰ ਹਜੇ ਦਿਖ ਰਹੀਆਂ ਵੀ ਆਹ ਜਿਹੜੀਆਂ ਉਰੇ ਖਾਲੀ ਹੈ। ਬਾਕੀ ਬਾਅਦ 'ਚ ਪਤਾ ਲੱਗੂ। ਆਟੇ ਦੀ ਥੈਲੀਆਂ ਲੈ ਗਏ, ਮਤਲਬ ਇੱਦਾਂ ਦੀ ਚੀਜ਼ਾਂ ਵੀ ਨਹੀਂ ਛੱਡੀਆਂ। ਦੱਸੋ, ਆਟੇ ਦੀ ਥੈਲੀਆਂ। ਔਰ ਗੱਲੇ 'ਚ ਪੈਸੇ ਸੀਗੇ, ਜਿੱਦਾਂ ਇੰਨਾ ਪੈਸ ਕੈਸ਼ ਬਹੁਤ ਜ਼ਿਆਦਾ ਨਹੀਂ ਸੀਗਾ, ਪਰ ਜਿੱਦਾਂ ਚਿੱਲੜ ਵਗੈਰਾ ਹੁੰਦੀ ਹੈ, ਟੁੱਟੇ ਹੋਏ ਪੈਸੇ ਹੁੰਦੇ ਤਿੰਨ ਤਿੰਨ ਚਾਰ ਚਾਰ ਹਜ਼ਾਰ ਤਾਂ ਇੱਧਰਲੇ ਗੱਲੇ ਸੀਗਾ, ਪੰਜ ਕੁ ਹਜ਼ਾਰ ਉੱਧਰ ਦਵਾਈਆਂ ਵਾਲੇ ਗੱਲੇ ਸੀਗਾ।
ਹੂੰ। ਹੂੰ।
ਦੋਹੇ ਬਿਲਕੁਲ ਬਿਲਕੁਲ ਹੀ ਨਹੀਂ, ਦਵਾਈਆਂ ਵਾਲੀ ਸਾਈਡ 'ਤੇ ਕੋਈ ਚੀਜ਼ ਨਹੀਂ ਚੱਕ ਕੇ ਲੈ ਕੇ ਗਏ ਉਹ, ਸਿਰਫ ਕਰਿਆਨੇ ਵਾਲੀ ਚੀਜ਼ਾਂ ਚੱਕ ਕੇ ਲੈ ਕੇ ਗਏ ਹੈ।
ਅ, ਦਵਾਈਆਂ ਵਾਲੀ ਸਾਈਡ ਤਾਂ ਨਹੀਂ ਕੋਈ ਨੁਕਸਾਨ ਹੋਇਆ ਜੀ? ਅ, ਅ, ਪੁਲਿਸ ਨੂੰ ਸੂਚਿਤ ਕੀਤਾ ਜੀ?
ਹਾਂਜੀ, ਉਹ ਆ ਗਏ ਸੀਗੇ ਸਵੇਰੇ ਪੰਜ ਵਜੇ ਆ ਕੇ ਸਾਡਾ ਬਿਆਨ ਵੀ ਲੈ ਗਏ, ਉਹ ਫੋਟੋਆਂ ਵੀ ਖਿੱਚ ਕੇ ਲੈ ਗਏ ਵੀ ਕਹਿੰਦੇ ਕੋਈ ਨਹੀਂ, ਅਸੀਂ ਦੇਖਦੇ ਹਾਂ ਜੀ, ਕਰਦੇ ਹਾਂ ਕੋਈ ਤਾਂ।
ਹੂੰ। ਕੀ ਕਹਿਣਾ ਚਾਹੋਗੇ ਪ੍ਰਸ਼ਾਸਨ ਨੂੰ ਤੁਸੀਂ?
ਬਸ ਆਹੀ ਕਹਿਣਾ ਚਾਹੂੰਗੇ ਜੀ ਵੀ ਥੋੜ੍ਹਾ ਜਿਹਾ ਜਿੱਦਾਂ ਔਨ ਰੋਡ ਵੀ ਇੱਦਾਂ ਦੇ ਕੰਮ ਹੋਣ ਲੱਗ ਗਏ ਤਾਂ ਫਿਰ ਥੋੜ੍ਹਾ ਜਿਹਾ ਧਿਆਨ ਦੇਣਾ ਚਾਹੀਦਾ ਪ੍ਰਸ਼ਾਸਨ ਨੂੰ ਇਹਦੇ ਉੱਤੇ।